ਪਾਣੀ ਦਾ ਦੇਵਤਾ khawaja peer, ਜਿਸ ਦੀ ਪੂਜਾ ਦੁਨੀਆ ਦੇ ਹਰ ਧਰਮ ਦੇ ਲੋਕਾਂ ਵੱਲੋਂ ਦੁਨੀਆ ਦੇ ਹਰੇਕ ਕੋਨੇ ਵਿੱਚ ਕੀਤੀ ਜਾਂਦੀ ਹੈ। ਕੌਣ ਹੈ khawaja peer, ਪਾਣੀ ਦਾ ਦੇਵਤਾ, ਜਿਸ ਨੂੰ ਲੋਕ ਸਦੀਆਂ ਤੋਂ ਪੂਜਦੇ ਆ ਰਹੇ ਹਨ? ਪੂਰੀ ਦੁਨੀਆ ਨੂੰ ਜਿੱਤਣ ਵਾਲਾ ਸਿਕੰਦਰ ਮਹਾਨ ਦਾ ਰਸੋਈਆ khawaja peer ਪੂਰੀ ਦੁਨੀਆ ਦਾ ਪਾਣੀ ਦਾ ਦੇਵਤਾ ਕਿਵੇਂ ਬਣ ਗਿਆ? ਸਿਕੰਦਰ ਬਾਦਸ਼ਾਹ ਨੇ ਆਪਣੇ ਇਸ ਰਸੋਈਏ ਨੂੰ ਭਾਰੇ ਪੱਥਰ ਬੰਨ੍ਹ ਕੇ ਪਾਣੀ ਵਿੱਚ ਕਿਉਂ ਡੋਬ ਦਿੱਤਾ ਸੀ? ਪੰਜਾਬ ਵਿੱਚ ਖੂਹਾਂ ਜਾਂ ਨਲਕਿਆਂ ਦਾ ਟੱਕ ਲਗਾਉਣ ਸਮੇਂ ਜਾਂ ਅੱਜ ਕੱਲ੍ਹ ਘਰਾਂ ਜਾਂ ਖੇਤਾਂ ਵਿੱਚ ਨਵਾਂ ਬੋਰ ਕਰਨ ਸਮੇਂ ਲੋਕ ਇਸ ਖਵਾਜੇ ਪੀਰ ਦੀ ਕੜਾਹੀ ਕਿਉਂ ਚੜਾਉਂਦੇ ਹਨ? ਆਖਿਰ ਕੀ ਹੈ ਖਵਾਜੇ ਪੀਰ ਦੀ ਅਸਲੀਅਤ ਤੇ ਕੀ ਹੈ ਇਸ ਦਾ ਸਿੱਖ ਧਰਮ ਨਾਲ ਸੰਬੰਧ? ਪੰਜਾਬ ਵਿੱਚ ਚਲੀਆਂ ਆਉਂਦੀਆਂ ਇਹਨਾਂ ਰਸਮਾਂ ਦਾ ਕੀ ਹੈ ਇਤਿਹਾਸ? ਕਿਤੇ ਇਹ ਵੀ ਕੋਈ ਪਖੰਡ ਤਾਂ ਨਹੀਂ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ? ਇਹ ਸਭ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਪਰ ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਪੰਜਾਬ ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਨੇ ਆਪਣੇ ਆਖਰੀ ਗੀਤ ਵਿੱਚ ਖਵਾਜੇ ਪੀਰ ਦਾ ਜ਼ਿਕਰ ਕਰਦੇ ਹੋਏ ਕਿਹਾ ਸੀ, ਜਾਂ ਫੇਰ ਮਿਹਰਬਾਨ ਹੈ ਖਵਾਜਾ ਮਿੱਠੀਏ। ਅੱਜ ਆਪਾਂ ਗੱਲ ਕਰਾਂਗੇ khawaja peer ਬਾਰੇ। ਦਰਿਆ ਨੂੰ ਪਾਰ ਕਰਨ ਲੱਗਿਆ ਮਲਾਹ ਕਿਸ਼ਤੀ ਤੋਰਨ ਤੋਂ ਪਹਿਲਾਂ ਖਵਾਜੇ ਪੀਰ ਨੂੰ ਮੱਥਾ ਟੇਕ ਕੇ ਤੁਰਦਾ ਹੈ। ਆਖਿਰ ਪੰਜਾਬ ਵਿੱਚ ਇਹ ਖਵਾਜੇ ਨੂੰ ਮੱਥਾ ਟੇਕਣ ਦੀ ਰੀਤ ਕਿਵੇਂ ਆਈ? ਆਖਿਰ ਕੌਣ ਸੀ ਖਵਾਜਾ ਜਿਸ ਦੀ ਅੱਜ ਤੱਕ ਪੂਜਾ ਹੁੰਦੀ ਆ ਰਹੀ ਹੈ? ਪਾਣੀ ਦੇ ਦੇਵਤਾ khawaja peer ਦਾ ਇਤਿਹਾਸ ਜੁੜਦਾ ਹੈ ਸਿਕੰਦਰ ਮਹਾਨ ਦੇ ਨਾਲ। ਯੂਨਾਨ ਦਾ ਮਹਾਰਾਜਾ ਸਿਕੰਦਰ ਮਹਾਨ ਪੂਰੀ ਦੁਨੀਆ ਜਿੱਤਣ ਲਈ ਨਿਕਲਿਆ ਸੀ। ਇਸ ਸਿਕੰਦਰ ਦਾ ਮੰਨਣਾ ਸੀ ਕਿ ਪੂਰੀ ਦੁਨੀਆ ਵਿੱਚ ਕਿਤੇ ਨਾ ਕਿਤੇ ਆਬੇ ਹਯਾਤ ਦਾ ਪਾਣੀ ਪਾਇਆ ਜਾਂਦਾ ਹੈ ਤੇ ਜਿਸ ਨੂੰ ਪੀ ਕੇ ਮੈਂ ਅਮਰ ਹੋ ਜਾਵਾਂਗਾ ਤੇ ਫਿਰ ਪੂਰੀ ਦੁਨੀਆ ਤੇ ਮੇਰਾ ਰਾਜ ਹਮੇਸ਼ਾ ਲਈ ਰਹੇਗਾ। ਇਸ ਆਬੇ ਹਯਾਤ ਨੂੰ ਲੱਭਣ ਲਈ ਸਿਕੰਦਰ ਨੇ ਕਈ ਦੇਸ਼ਾਂ ਤੇ ਹਮਲੇ ਕੀਤੇ, ਬਹੁਤ ਸਾਰੀਆਂ ਲੰਬੀਆਂ ਯਾਤਰਾਵਾਂ ਕੀਤੀਆਂ, ਪਰ ਕਿਤੋਂ ਵੀ ਉਸ ਨੂੰ ਇਹ ਆਬੇ ਹਯਾਤ ਦਾ ਪਾਣੀ ਨਾ ਮਿਲਿਆ। ਇਸ ਸਿਕੰਦਰ ਦਾ ਇੱਕ ਰਸੋਈਆ ਸੀ ਖਵਾਜਾ ਖਿਜ਼ਰ, ਜਿਸ ਨੂੰ ਅੱਜ ਆਪਾਂ ਖਵਾਜੇ ਪੀਰ ਦੇ ਨਾਮ ਨਾਲ ਜਾਣਦੇ ਹਾਂ। ਇੱਕ ਦਿਨ ਸਿਕੰਦਰ ਆਪਣੇ ਤੰਬੂ ਵਿੱਚ ਬੈਠ ਕੇ ਆਰਾਮ ਕਰ ਰਿਹਾ ਸੀ ਤੇ ਖਵਾਜੇ ਨੇ ਸਿਕੰਦਰ ਦਾ ਖਾਣਾ ਤਿਆਰ ਕਰਨਾ ਸੀ। ਉਸ ਕੋਲ ਇੱਕ ਮਰੀ ਹੋਈ ਮੱਛੀ ਪਈ ਸੀ, ਜਿਸ ਨੂੰ ਧੋਣ ਲਈ ਖਵਾਜਾ ਨਾਲ ਪੈਂਦੇ ਇੱਕ ਝਰਨੇ ਕੋਲ ਗਿਆ। ਜਦ ਖਵਾਜੇ ਨੇ ਮੱਛੀ ਨੂੰ ਧੋਣ ਲਈ ਪਾਣੀ ਵਿੱਚ ਪਾਇਆ ਤਾਂ ਮੱਛੀ ਜਿਉਂਦੀ ਹੋ ਗਈ ਤੇ ਖਵਾਜੇ ਦੇ ਹੱਥਾਂ ਵਿੱਚੋਂ ਨਿਕਲ ਕੇ ਪਾਣੀ ਵਿੱਚ ਤੈਰਨ ਲੱਗੀ। ਖਵਾਜਾ ਇਹ ਦੇਖ ਕੇ ਬਹੁਤ ਹੈਰਾਨ ਹੋਇਆ। ਉਸ ਨੂੰ ਲੱਗਿਆ ਕਿ ਇਹ ਸ਼ਾਇਦ ਇੱਕ ਜਾਦੂਈ ਪਾਣੀ ਹੈ। ਫਿਰ ਖਵਾਜੇ ਨੇ ਉਂਜਲੇ ਨਾਲ ਤਿੰਨ ਚਾਰ ਬੁੱਕ ਭਰ ਕੇ ਉਸ ਪਾਣੀ ਦੇ ਪੀ ਲਏ। ਫਿਰ ਉਹ ਭੱਜ ਕੇ ਆ ਕੇ ਉਹ ਆਪਣੇ ਰਾਜੇ ਸਿਕੰਦਰ ਨੂੰ ਇਹ ਸਾਰੀ ਘਟਨਾ ਬਾਰੇ ਦੱਸਦਾ ਹੈ ਕਿ ਇੱਥੇ ਨਾਲ ਹੀ ਇੱਕ ਜਾਦੂਈ ਪਾਣੀ ਦਾ ਝਰਨਾ ਹੈ ਤੇ ਜਿਸ ਵਿੱਚ ਮਰੀ ਹੋਈ ਮੱਛੀ ਜਿਉਂਦੀ ਹੋ ਗਈ ਹੈ। ਤਾਂ ਸਿਕੰਦਰ ਕਹਿਣ ਲੱਗਿਆ ਕਿ ਇਹ ਆਬੇ ਹਯਾਤ ਦਾ ਪਾਣੀ ਹੈ ਜਿਸ ਨੂੰ ਉਹ ਪੂਰੀ ਦੁਨੀਆ ਵਿੱਚ ਲੱਭ ਰਿਹਾ ਹੈ। ਫਿਰ ਉਹ ਦੋਵੇਂ ਉਸ ਆਬੇ ਹਯਾਤ ਦੇ ਪਾਣੀ ਵੱਲ ਚੱਲ ਪਏ, ਪਰ ਕਾਫੀ ਸਮਾਂ ਲੱਭਣ ਤੋਂ ਬਾਅਦ ਵੀ ਉਹ ਪਾਣੀ ਉਹਨਾਂ ਨੂੰ ਉੱਥੇ ਨਹੀਂ ਮਿਲਿਆ। ਫਿਰ ਖਵਾਜਾ ਕਹਿੰਦਾ ਹੈ ਕਿ ਸ਼ਾਇਦ ਇਹ ਆਬੇ ਹਯਾਤ ਦਾ ਪਾਣੀ ਅਲੋਪ ਹੋ ਗਿਆ ਹੈ ਤੇ ਖਵਾਜਾ ਕਹਿਣ ਲੱਗਿਆ, ਮੈਂ ਵੀ ਆਬੇ ਹਯਾਤ ਦਾ ਪਾਣੀ ਪੀਤਾ ਹੈ। ਇਹ ਸੁਣ ਕੇ ਸਿਕੰਦਰ ਗੁੱਸੇ ਨਾਲ ਭਰ ਗਿਆ ਕਿ ਇਹ ਆਬੇ ਹਯਾਤ ਦਾ ਪਾਣੀ ਖਵਾਜੇ ਨੇ ਪੀ ਕੇ ਜੂਠਾ ਕਰ ਦਿੱਤਾ ਹੈ, ਜਿਸ ਕਾਰਨ ਆਬੇ ਹਯਾਤ ਦਾ ਪਾਣੀ ਅਲੋਪ ਹੋ ਗਿਆ ਹੈ। ਫਿਰ ਸਿਕੰਦਰ ਨੇ ਖਵਾਜੇ ਖਿਜ਼ਰ ਨੂੰ ਮਾਰਨ ਦਾ ਮਨ ਬਣਾਇਆ। ਸਿਕੰਦਰ ਨੇ ਉਸ ਨੂੰ ਮਾਰਨ ਦੇ ਬਹੁਤ ਯਤਨ ਕੀਤੇ, ਪਰ ਉਹ ਉਸ ਨੂੰ ਮਾਰਨ ਵਿੱਚ ਨਾਕਾਮਯਾਬ ਰਿਹਾ। ਅਖੀਰ ਵਿੱਚ ਸਿਕੰਦਰ ਨੇ ਇੱਕ ਤਰਕੀਬ ਸੋਚੀ ਕਿ ਖਵਾਜੇ ਨੂੰ ਭਾਰੀ ਪੱਥਰਾਂ ਨਾਲ ਬੰਨ੍ਹ ਕੇ ਸਮੁੰਦਰ ਵਿੱਚ ਡੋਬ ਦਿੱਤਾ ਜਾਵੇ, ਪਰ ਇਤਿਹਾਸਕਾਰਾਂ ਮੁਤਾਬਿਕ ਸਮੁੰਦਰ ਵਿੱਚ ਡੁੱਬਿਆ ਹੋਇਆ ਖਵਾਜਾ ਖਿਜ਼ਰ ਅਮਰ ਹੋ ਗਿਆ ਤੇ ਪਾਣੀ ਵੀ ਉਸ ਨੂੰ ਕੁਝ ਨਾ ਕਰ ਸਕਿਆ। ਫਿਰ ਖਵਾਜੇ ਨੇ ਪਾਣੀ ਨੂੰ ਹੀ ਆਪਣਾ ਘਰ ਬਣਾ ਲਿਆ। ਇਤਿਹਾਸ ਮੁਤਾਬਿਕ ਉਹ ਅੱਜ ਵੀ ਜਿਉਂਦਾ ਹੈ ਤੇ ਹਮੇਸ਼ਾ ਲਈ ਜਿਉਂਦਾ ਹੀ ਰਹੇਗਾ, ਕਿਉਂਕਿ ਉਸਨੇ ਆਬੇ ਹਯਾਤ ਦਾ ਪਾਣੀ ਪੀ ਲਿਆ ਸੀ। ਉਸ ਦਿਨ ਤੋਂ ਹੀ ਖਵਾਜੇ ਨੂੰ ਪਾਣੀ ਦਾ ਦੇਵਤਾ ਮੰਨ ਕੇ ਉਸ ਦੀ ਪੂਜਾ ਸ਼ੁਰੂ ਹੋ ਗਈ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਕਿਸੇ ਖੇਤ ਵਿੱਚ ਜਦੋਂ ਬੋਰ ਕਰਨਾ ਹੋਵੇ ਤਾਂ ਪਹਿਲਾਂ ਮਿੱਠੇ ਚੌਲ ਬਣਾ ਕੇ ਖਵਾਜੇ ਪੀਰ ਦੀ ਕੜਾਹੀ ਵੰਡੀ ਜਾਂਦੀ ਹੈ। ਖਵਾਜੇ ਦਾ ਸੰਬੰਧ ਪਹਿਲਾਂ ਯੂਨਾਨ ਦੇਸ਼ ਨਾਲ ਸੀ, ਫਿਰ ਇਹ ਸੀਰੀਆ ਦੇਸ਼ ਵਿੱਚ ਪ੍ਰਚਲਿਤ ਹੋ ਗਿਆ। ਭਾਵ ਕਿ ਸੀਰੀਆ ਦੇ ਲੋਕ ਖਵਾਜੇ ਨੂੰ ਮੰਨਣ ਲੱਗੇ ਤੇ ਉਸ ਦੀ ਪੂਜਾ ਕਰਨ ਲੱਗੇ। ਸੀਰੀਆ ਤੋਂ ਬਾਅਦ ਇਹ ਅਰਬ ਦੇਸ਼ਾਂ ਵਿੱਚ ਚਲਾ ਗਿਆ ਤੇ ਫਿਰ ਜਦੋਂ ਭਾਰਤ ਤੇ ਮੁਗਲਾਂ ਦਾ ਰਾਜ ਕਈ ਸਾਲਾਂ ਤੱਕ ਰਿਹਾ, ਜਿਸ ਕਾਰਨ ਇਹ ਰਿਵਾਜ ਭਾਰਤ ਵਿੱਚ ਵੀ ਆ ਗਿਆ। ਭਾਵ ਕਿ ਇਸ ਦਾ ਕੋਈ ਵੀ ਸੰਬੰਧ ਭਾਰਤ ਜਾਂ ਪੰਜਾਬ ਨਾਲ ਨਹੀਂ ਹੈ, ਪਰ ਪੰਜਾਬ ਦੇ ਲੋਕ ਅੱਜ ਵੀ ਇਹ ਰਸਮ ਨਿਭਾ ਰਹੇ ਹਨ ਅਤੇ ਉਸ ਦੀ ਪੂਜਾ ਕਰ ਰਹੇ ਹਨ। ਖਵਾਜੇ ਦੀ ਪੂਜਾ ਅੱਜ ਵੀ ਪਿੰਡਾਂ ਵਿੱਚ ਦੇਖੀ ਜਾ ਸਕਦੀ ਹੈ, ਪਰ ਇਸ ਦਾ ਸਿੱਖ ਧਰਮ ਨਾਲ ਕੋਈ ਵੀ ਸੰਬੰਧ ਨਹੀਂ ਹੈ। ਨਵੇਂ ਬੋਰ ਨੂੰ ਸ਼ੁਰੂ ਕਰਨ ਸਮੇਂ ਖਵਾਜਾ ਬਲੀ ਕਰ ਭਲੀ ਇਹ ਆਮ ਹੀ ਪਿੰਡਾਂ ਵਿੱਚ ਬੋਲਿਆ ਜਾਂਦਾ ਹੈ, ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਹੋਣ ਕਾਰਨ ਲੋਕ ਜਾਗਰੂਕ ਵੀ ਹੋਏ ਹਨ ਤੇ ਇਹ ਰਸਮਾਂ ਥੋੜ੍ਹੀਆਂ ਘਟੀਆਂ ਹਨ। ਪਰ ਫੇਰ ਵੀ ਜੇਕਰ ਆਪਾਂ ਦੇਖੀਏ ਤਾਂ ਅੱਜ ਵੀ ਪਿੰਡਾਂ ਦੇ ਵਿੱਚ ਬਹੁਤ ਸਾਰੇ ਰੀਤੀ ਰਿਵਾਜ ਜਾਂ ਵਹਿਮ ਭਰਮ ਲੋਕਾਂ ਵੱਲੋਂ ਸਦੀਆਂ ਤੋਂ ਹੀ ਬਿਨਾਂ ਕੋਈ ਇਸ ਦਾ ਕਾਰਨ ਜਾਣੇ, ਬਿਨਾਂ ਹੀ ਕੋਈ ਇਸ ਦਾ ਇਤਿਹਾਸ ਜਾਣੇ ਮੰਨੀਆਂ ਜਾ ਰਹੀਆਂ ਹਨ। ਸਿਆਣੇ ਸੱਚ ਹੀ ਕਹਿੰਦੇ ਹਨ ਕਿ ਜਿਸ ਦੀ ਲਾਠੀ ਉਸ ਦੀ ਭੈਂਸ। ਇਹ ਗੱਲ ਬਿਲਕੁਲ ਸੱਚ ਹੈ, ਕਿਉਂਕਿ ਕਈ ਸੌ ਸਾਲ ਪਹਿਲਾਂ ਮੁਗਲ ਰਾਜ ਕਰਕੇ ਇੱਥੋਂ ਚਲੇ ਗਏ, ਪਰ ਪੰਜਾਬ ਵਿੱਚ ਅੱਜ ਵੀ ਉਹਨਾਂ ਵੱਲੋਂ ਬਣਾਏ ਗਏ ਰੀਤੀ ਰਿਵਾਜ ਮਨਾਏ ਜਾ ਰਹੇ ਹਨ ਤੇ ਉਹਨਾਂ ਦੇ ਪੀਰਾਂ ਨੂੰ ਪੂਜਿਆ ਜਾ ਰਿਹਾ ਹੈ। ਪਰ ਅਸਲੀ ਪੰਜਾਬੀ ਤੇ ਗੁਰੂ ਦਾ ਸਿੰਘ ਸਿਰਫ ਤੇ ਸਿਰਫ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹੀ ਮੱਥਾ ਟੇਕਦਾ ਹੈ। ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਹਮੇਸ਼ਾ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।